ਰਹੇ ਹਾਂ, ਜੇਕਰ ਇੱਕ ਕਕਾਰਾਂ ਦੀ ਬੇਅਦਬੀ ਸਹੀ ਹੁੰਦੀ ਆ ਤਾਂ ਉਹਨੂੰ ਇਨਸਾਫ ਨਹੀਂ ਦਿੰਦੇ, ਫਿਰ ਦਲ ਪੰਥ ਵੱਲੋਂ ਫੁੱਲ ਸਪੋਰਟ ਆ ਜੀ।
ਇਹ ਸਰਕਾਰ ਬਣੀ, ਇਹਨੇ ਮਹੂਰਤ ਹੀ ਸਾਡੇ ਤੇ ਕੀਤਾ ਹੈ। ਫੌਜੀਆਂ ਤੇ ਹੀ ਮਹੂਰਤ ਕੀਤਾ, ਦੂਜਾ ਕੰਮ ਇਹਨੇ ਕੋਈ ਕੀਤਾ ਨਹੀਂ। ਕੋਈ ਵਿਖਾਓ ਕੋਈ ਵਿਕਾਸ ਵਾਲਾ ਕੰਮ, ਕਿਸੇ ਵੀ ਪਿੰਡ 'ਚ ਚਲੇ ਜਾਓ, ਕਿਸੇ 'ਚ ਵਿੱਚ ਵੀ।
ਰੋਲ ਆ ਜਿਹੜਾ ਇੱਥੇ ਚੱਲ ਰਿਹਾ ਜਿਹੜਾ ਕੰਮ, ਉਹਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਦਾ ਪੂਰਾ ਹੱਥ ਹੈ।
ਸਾਲ ਹੋ ਗਈ ਸਰ, ਅਸੀਂ ਆਉਣੇ ਆ ਸਰ, ਤੇ ਇਹ 1996 ਲਿਖਿਆ ਘਰ ਬਣਿਆ ਹੈ, ਤੇ ਉਦੋਂ 8-7 ਸਾਲ ਪਹਿਲਾਂ ਦਾ ਬਣਿਆ ਘਰ, ਤੇ ਪੰਜ ਸੱਤ ਸਰਪੰਚ ਬਣ ਗਏ, ਕਿਸੇ ਨੇ ਇਸ ਗੱਲ ਨੂੰ ਗਲਤ ਨਹੀਂ ਕਿਹਾ। ਇਹ ਮਰਜ਼ੀ ਨਾਲ ਤਾਂ ਇੱਧਰ ਲੈ ਗਿਆ ਤੇ ਮਰਜ਼ੀ ਨਾਲ ਹੁਣ ਇੱਧਰ ਵਧਾਈ ਜਾਂਦਾ ਸਰ। ਝੂਠ ਬੋਲਦੇ ਆ, ਕੋਈ ਕੰਮ ਨਹੀਂ ਆਮ ਆਦਮੀ ਪਾਰਟੀ ਵਾਲੇ ਕਰਦੇ ਜੀ। ਲੋਕਾਂ ਨੂੰ ਗੁੰਮਰਾਹ ਕਰਨ ਦਾ, ਕਦੇ ਕਹਿੰਦੇ ਅਸੀਂ ਆ ਨਸ਼ਾ ਬੰਦ ਕਰਤਾ, ਕਦੇ ਕਿ ਲੋਕਾਂ ਨੂੰ ਲੜਾਈਆਂ ਕਰਾਉਂਦੇ ਆ। ਪਿੰਡ 'ਚ ਰੋਜ਼, ਸਾਡੇ ਪੰਜਾਬ 'ਚ ਰੋਜ਼ ਤਾਂ ਕਤਲ ਹੋ ਰਹੇ ਆ।
ਪਿੰਡ ਬੰਬੀਹਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜਿਹੜੇ ਫੌਜੀ ਨੇ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਤਾਂ ਕੇਸਾਂ ਦੇ ਬੇਅਦਬੀ ਦਾ ਜਿਹੜੇ ਸਰਪੰਚ ਦੇ ਪਤੀ ਨੇ ਉਹਨਾਂ ਤੇ ਇਲਜ਼ਾਮ ਪਿੰਡ ਵਾਸੀਆਂ ਵੱਲੋਂ ਲਾਏ ਨੇ। ਤਾਂ ਉਹਨਾਂ ਦੀ ਹਮਾਇਤ ਦੇ ਵਿੱਚ ਜਿੱਥੇ ਸਾਬਕਾ ਸੈਨਿਕ ਪਹੁੰਚੇ ਨੇ, ਤਾਂ ਨਿਹੰਗ ਜਥੇਬੰਦੀਆਂ ਪਹੁੰਚੀਆਂ ਤੇ ਹੋਰ ਵੀ ਮੋਹਤਬਰ ਪਹੁੰਚੇ ਨੇ। ਤਾਂ ਗੱਲਬਾਤ ਕਰਾਂਗੇ ਕੀ ਪੂਰਾ ਮਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੀ ਮਸਲਾ ਸੀਗਾ ਪੂਰਾ ਜੀ?
ਦੇਖੋ ਜੀ, ਮੈਂ ਅਵਤਾਰ ਸਿੰਘ ਜੀ ਫਕਰਸਰ, ਸਾਬਕਾ ਸੈਨਿਕ ਭਲਾਈ ਵਿੰਗ ਪੰਜਾਬ ਦਾ ਪ੍ਰਧਾਨ। ਅਸੀਂ ਜੋ ਸਰਦਾਰ ਗੁਰਪ੍ਰੀਤ ਸਿੰਘ ਜੀ ਪੰਜ ਸਿੱਖ, ਜੋ ਕਿ ਗੁਹਾਟੀ ਤੋਂ ਅੱਗੇ ਅਸਾਮ ਦੇ ਬਾਰਡਰ ਤੇ ਸੇਵਾ ਨਿਭਾ ਰਿਹਾ ਹੈ, ਦੇਸ਼ ਦੀ ਸੇਵਾ ਕਰ ਰਿਹਾ ਹੈ ਬਾਰਡਰ ਦੇ ਉੱਤੇ, ਉਹਨਾਂ ਦਾ ਫੋਨ ਆਇਆ ਸੀ ਕਿ ਇਸ ਕਰਕੇ ਮੇਰੇ ਪਰਿਵਾਰ ਦੇ ਨਾਲ ਇਸ ਤਰੀਕੇ ਨਾਲ ਸਾਡੇ ਪਿੰਡ ਦੀ ਸਰਪੰਚਣੀ ਆ, ਉਹਦੇ ਘਰ ਵਾਲੇ ਨੇ ਤੇ ਹੋਰ ਜਿਹੜੇ ਗੁੰਡੇ ਸੀ ਉਹਨਾਂ ਦੇ ਨਾਲ ਉਹਨਾਂ ਨੇ ਮੇਰੀ ਮਾਤਾ ਨੂੰ ਧੱਕਾ ਮੁੱਕੀ ਕੀਤੀ ਹੈ ਔਰ ਸਾਡੀ ਜਿਹੜੀ ਜ਼ਮੀਨ ਦੇ ਉੱਤੇ ਜ਼ਬਰਦਸਤੀ ਜਿਹੜੇ ਕਿੱਲੇ ਗੱਡ ਰਹੇ ਆ। ਔਰ ਉਸ ਤੋਂ ਬਾਅਦ ਮੈਂ ਕਿਰਪਾਲ ਸਿੰਘ ਜੀ ਬਾਦੀਆਂ ਤੇ ਗੁਰਪ੍ਰੀਤ ਸਰਪੰਚ ਸਾਡੇ ਨਾਲ ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ ਪਰਸੋਂ ਇੱਥੇ ਆ ਕੇ ਜਾਇਜ਼ਾ ਲਿਆ। ਜਾਇਜ਼ਾ ਲੈਣ ਤੋਂ ਆ ਕੇ ਸਾਨੂੰ ਪਤਾ ਲੱਗਿਆ ਕਿ ਗੱਲ ਵਾਕਈ ਜਿਹੜੀ ਸਹੀ ਹੈ ਬਿਲਕੁਲ ਸਾਰੀ। ਔਰ ਅਸੀਂ ਇੱਥੋਂ ਦੇ ਨਗਰਦਿਆਂ ਨੂੰ ਔਰ ਸਾਰਿਆਂ ਨੂੰ ਅਸੀਂ ਪ੍ਰਸ਼ਾਸਨ ਨੂੰ 2 ਦਿਨ ਦਾ ਟਾਈਮ ਦਿੱਤਾ ਸੀਗਾ। ਉਹ ਟਾਈਮ ਅੱਜ 9 ਤਰੀਕ ਦਾ ਟਾਈਮ ਦਿੱਤਾ ਸੀਗਾ। ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ, ਸਾਡੇ ਸਾਬਕਾ ਸੈਨਿਕ ਤੇ ਹੋਰ ਜਿਹੜੀਆਂ ਜਥੇਬੰਦੀਆਂ ਅੱਜ ਇੱਥੇ ਬੰਬੀਹੇ ਪਿੰਡ ਦੇ ਵਿੱਚ ਪਹੁੰਚੀਆਂ। ਅੱਜ ਇੱਥੋਂ ਦਾ ਜੋ ਮੌਕਾ ਵੇਖਣ ਵਾਸਤੇ ਕਿ ਵਾਕਿਆ ਹੀ ਜੋ ਹੈ ਸਾਡੇ ਗੁਰਪ੍ਰੀਤ ਸਿੰਘ ਫੌਜੀ ਦੀ।
ਪੁਲਿਸ ਪ੍ਰਸ਼ਾਸਨ ਨੇ ਇਸ ਪਰਿਵਾਰ ਦੀ ਸੁਣੀ ਨਹੀਂ ਕੋਈ ਗੱਲਬਾਤ ਪ੍ਰਸ਼ਾਸਨ ਨੇ?
ਦੇਖੋ ਜੀ, ਉਹ ਮਹਿੰਦਰ ਸਿੰਘ ਦਾ ਮੁੰਡਾ ਮੁੱਖ ਮੰਤਰੀ ਹੈ, ਜੋ ਉਹ ਕਹਿੰਦਾ ਉਹੀ ਹੁੰਦਾ ਹੈ। ਉਹਦਾ ਇੱਥੋਂ ਦਾ ਐਮਐਲਏ ਕਰਪਟ ਹੈ, ਜਿਹੜਾ ਪਿੱਛੇ ਜੇ ਘੁੱਦੇ ਦੇ ਸਰਪੰਚ ਤੋਂ ਪੈਸੇ ਮੰਗਦਾ ਫੜਿਆ ਗਿਆ ਸੀ ਤੇ ਉਹਨੂੰ ਅੰਦਰ ਬੰਦ ਕੀਤਾ ਸੀ ਤੇ ਡੀਸੀ ਦਫ਼ਤਰ ਦੇ ਮਗਰਲੀ ਬਾਰੀ ਵੀ ਦੀ ਛਾਲ ਮਾਰ ਕੇ ਭੱਜ ਕੇ ਆ ਗਿਆ ਸੀ ਤੇ ਕੱਛ 'ਚ ਪੱਗ ਸੀ, ਉਹਨੇ ਪੱਗ ਦੀ ਵੀ ਬੇਇੱਜ਼ਤੀ ਕੀਤੀ। ਉਹ ਪੱਗ ਬੰਨ੍ਹਣ ਦੇ ਲਾਇਕ ਤਾਂ ਨਹੀਂ ਸੀਗਾ, ਉਹੀ ਪੱਗ ਬੰਨ੍ਹੀ ਫਿਰਦਾ ਸੀ, ਉਹ ਪੱਗ ਉਹ ਬੰਨ੍ਹ ਨਹੀਂ ਸਕਦਾ ਸੀਗਾ। ਉਹ ਵੀ ਇੱਥੋਂ ਦਾ ਐਮਐਲਏ ਆ, ਉਹ ਬਹੁਤ ਮਾੜਾ ਹੈ। ਉਹ ਵੀ ਉਦੋਂ ਬਾਅਦ ਦੇਖਿਆ ਨਹੀਂ ਕਿੱਥੇ ਰਹਿ ਗਿਆ। ਹੁਣ ਸੁਣਿਆ ਕਿ ਖੁੱਡੀਆਂ ਸਾਡੇ ਇੱਕ ਇੱਥੇ ਮੰਤਰੀ ਆ, ਖੇਤੀਬਾੜੀ ਮੰਤਰੀ, ਜਿਹੜਾ ਉਹ ਇਸ ਪਿੰਡ ਦੇ ਵਿੱਚ ਕਾਫੀ ਇੰਟਰਸਟ ਲੈ ਰਿਹਾ, ਕਿਉਂਕਿ ਇੱਥੋਂ ਚੜ੍ਹਾਵਾ ਥੋੜ੍ਹਾ ਚੰਗਾ ਚੜ੍ਹਦਾ ਹੈ। ਇਸ ਕਰਕੇ ਉਹ ਇੱਥੇ ਜਿਹੜੀ ਇਹ ਮਿੰਤੀ ਹੈ ਜਾਂ ਇਹ ਫੌਜੀ ਦੇ ਨਾਲ, ਕਿਉਂਕਿ ਸਾਡੇ ਜਦੋਂ ਇਹ ਸਰਕਾਰ ਆਈ ਸੀ ਤੇ ਜੀਓਜੀ ਨੂੰ ਇਹਨਾਂ ਨੇ ਫਾਰਗ ਕਰਤਾ ਸੀਗਾ ਬਿਨਾਂ ਦੱਸੇ ਪੁੱਛੇ ਤੋਂ। ਅਸੀਂ ਸਾਰੇ ਜੀਓਜੀ ਮੁਕਤਸਰ ਬਠਿੰਡੇ ਦੇ ਜਾ ਕੇ ਅਸੀਂ ਖੁੱਡੀਆਂ ਵਾਲੇ ਸਾਹਿਬ ਨੂੰ ਮਿਲੇ ਸੀ। ਉਹਦੇ ਬਾਬਤ ਇੱਕ ਜਿਹੜਾ ਸਾਡੇ ਫੌਜੀਆਂ ਦੇ ਡੀਐਨਏ ਦੇ ਉੱਤੇ ਉਂਗਲ ਚੁੱਕੀ ਸੀ ਇੱਕ ਐਸਐਚਓ ਮਨਿੰਦਰ ਸਿੰਘ ਨੇ, ਉਹਦੇ ਬਾਬਤ ਅਸੀਂ ਉਹਨੂੰ ਜਾ ਕੇ ਮਿਲੇ ਸੀ ਲੰਬੀ ਦੇ ਵਿੱਚ ਜਾ ਕੇ, ਸਾਡਾ ਸ਼ੱਕ ਜਾਂਦਾ ਏ। ਉੱਥੇ ਅਸੀਂ ਉਹਨੂੰ ਬੇਨਤੀ ਕੀਤੀ ਸੀਗੀ ਕਿ ਵੀ ਇਸ ਐਸਐਚਓ ਦੇ ਉੱਤੇ ਕਾਰਵਾਈ ਕੀਤੀ ਜਾਵੇ, ਤੁਸੀਂ ਮੰਤਰੀ ਹੈ। ਪਰ ਉਹਨੇ ਸਾਡੇ ਮਿਲਣ ਤੋਂ ਚੌਥੇ ਦਿਨ ਬਾਅਦ ਲੰਬੀ ਲਿਆ ਕੇ ਉਹਨੂੰ ਐਸਐਚਓ ਲਾ ਲਿਆ ਸੀਗਾ। ਅਸੀਂ ਉਹ ਤੋਂ ਕੀ ਉਸ ਮੰਤਰੀ ਤੇ ਵਿਸ਼ਵਾਸ ਕਰ ਸਕਦੇ ਹਾਂ? ਉਹ ਵੀ ਇਸ ਜਿਹਦੇ ਇਸ ਰੋਲ ਆ ਜਿਹੜਾ ਇੱਥੇ ਚੱਲ ਰਿਹਾ ਜਿਹੜਾ ਕੰਮ, ਉਹਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਦਾ ਪੂਰਾ ਹੱਥ ਹੈ।
ਪੂਰਾ ਹੱਥ ਹੈ। ਸਾਡੇ ਨਾਲ ਇੱਧਰ ਲਾਡਲੀਆਂ ਫੌਜਾਂ ਵੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਇਹ ਮਸਲਾ ਉੱਠਿਆ, ਸਰਪੰਚ ਦਾ ਕੰਮ ਹੁੰਦਾ ਪਿੰਡ ਦਾ ਸਾਂਝਾ ਬੰਦਾ ਹੁੰਦਾ ਸਰਪੰਚ, ਸਾਰਿਆਂ ਦੀ ਗੱਲ ਸੁਣਨੀ ਹੁੰਦੀ ਹੈ, ਤਾਂ ਇਹ ਬੜਾ ਗੰਭੀਰ ਮਸਲਾ ਆ ਗਿਆ ਸਾਹਮਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ, ਦਾਸ ਜ਼ਿਲ੍ਹਾ ਜਥੇਦਾਰ ਜਥੇਦਾਰ ਮਹਾਕਾਲ ਬਾਬਾ ਜਸਵੰਤ ਸਿੰਘ ਸੋਢੀ, ਜ਼ਿਲ੍ਹਾ ਜਥੇਦਾਰ ਸ੍ਰੀ ਮੁਕਤਸਰ ਸਾਹਿਬ। ਹਾਂਜੀ ਗੁਰੂ ਪਿਆਰਿਓ, ਜੋ ਕਿ ਕੁਝ ਸੋਸ਼ਲ ਮੀਡੀਆ ਤੋਂ ਦੇਖਣ ਨੂੰ ਮਿਲਿਆ ਸੀ ਕਿ ਇੱਕ ਬੀਬੀ ਨੇ ਬਿਆਨ ਦਿੱਤਾ ਸੀ ਕਿ ਸਰਪੰਚ ਆ ਜੋ ਉਹ ਆਪ ਵੀਡੀਓ 'ਚ ਕਹਿ ਰਿਹਾ ਮੈਂ ਸਰਪੰਚ ਆ, ਪਰ ਜਦੋਂ ਸਾਡੀ ਵੀਡੀਓ ਪਈ ਉਸ ਤੋਂ ਬਾਅਦ ਉਹਨੇ ਬਿਆਨ ਦਿੱਤਾ ਕਿ ਮੇਰੇ ਘਰ ਵਾਲੀ ਸਰਪੰਚਣੀ ਆ। ਠੀਕ ਹੈ, ਉਹਨੇ ਵੀ ਬੀਬੀ ਨੇ ਬਿਆਨ ਦਿੱਤਾ ਕਿ ਮੇਰੇ ਨਾਲ ਸਰਪੰਚ ਨੇ ਧੱਕਾ ਕੀਤਾ ਜਾਂ ਕੋਈ ਮਿੰਤੀ ਦੇ ਵਿੱਚ ਇਹਨਾਂ ਦੀ ਮੁੱਠ ਭੇੜ ਹੋਈ ਆ, ਵੀ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਆ। ਉਹ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੇਖ ਕੇ ਤੇ ਚਲੋ ਉਸ ਤੇ ਐਕਸ਼ਨ ਲਿਆ, ਜੋ ਸਾਡਾ ਫਰਜ਼ ਆ ਕਿ ਦੇਖੋ ਜੋ ਕਕਾਰ ਆ ਤੇ ਸਾਨੂੰ ਦਿੱਤੀ ਆ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਆ, ਉਹਦੇ ਤੇ ਕੋਈ ਟਾਕਾ ਟਿੱਪਣੀ ਉਠਾਉਂਦਾ ਤੇ ਅਸੀਂ ਉਹਦੇ ਤੇ ਐਕਸ਼ਨ ਲਵਾਂਗੇ। ਜੇਕਰ ਅਸੀਂ ਇਹਨਾਂ ਗੱਲਾਂ ਦੇ ਐਕਸ਼ਨ ਨਹੀਂ ਨਾ ਲੈਂਦੇ ਤੇ ਲੋਕੀ ਸਾਨੂੰ ਪਤਾ ਕੀ ਦਿੰਦੇ ਆ ਨਾਮ ਵੀ ਨਿਹੰਗ ਬੱਕਰੇ ਖਾਣੇ ਆ, ਇਹ ਬੋਲ ਨਹੀਂ ਸਕਦੇ ਕੁਛ।
ਤਾਂ ਹੁਣ ਵੀ ਦੇਤਾ ਵੀ ਸਰਪੰਚ ਕਹਿੰਦੇ ਵੀ ਪੈਸੇ ਲੈ ਕੇ ਆਏ ਨੇ।
ਹਾਂਜੀ, ਦੇਖੋ ਸਾਨੂੰ ਕੋਈ ਮਾਇਆ ਦਾ ਮਕਸਦ ਨਹੀਂ, ਅਸੀਂ ਕਿਰਤ ਕਰਕੇ ਛਕਣ ਵਾਲੇ ਆ, ਅਸੀਂ ਭਿਖਾਰੀ ਨਹੀਂ ਹੈਗੇ। ਠੀਕ ਹੈ, ਵੀ ਅਸੀਂ ਲੋਕਾਂ ਤੋਂ ਮੰਗਦੇ ਫਿਰਦੇ ਆ। ਸਾਨੂੰ ਸਾਬਤ ਕਰ ਦੇਣ ਅਸੀਂ ਕਿਸੇ ਤੋਂ ਰੁਪਈਆ ਲਿਆ ਤੇ ਜਾਂ ਉਹ ਦੇਣਦਾਰ ਆ, ਨਹੀਂ ਫਿਰ ਅਸੀਂ ਤਾਂ ਭਗੌਤੀਆਂ ਨਾਲ ਸਿਰ ਲਾਹੁਣ ਵਾਲੇ ਆ ਜਾਂ ਝੂਠਾ ਹੋਵੇ ਤਾਂ।
ਸਰ, ਦੇ ਹੀ ਨਹੀਂ ਸਕਦੇ।
ਫੌਜੀ ਦੇ ਪਰਿਵਾਰ ਨਾਲ ਖੜੇ ਹੋ?
ਹਾਂਜੀ।
ਫੌਜੀ ਦੇ ਪਰਿਵਾਰ ਨਾਲ ਡਟ ਕੇ ਖੜੇ।
ਦੇਖੋ ਜੀ, ਅਸੀਂ ਡਟ ਕੇ ਖੜੇ ਆ। ਜੇਕਰ ਇੱਕ ਕਕਾਰਾਂ ਦੀ ਬੇਅਦਬੀ ਸਹੀ ਹੁੰਦੀ ਆ ਤਾਂ ਉਹਨੂੰ ਇਨਸਾਫ ਨਹੀਂ ਦਿੰਦੇ, ਫਿਰ ਦਲ ਪੰਥ ਵੱਲੋਂ ਫੁੱਲ ਸਪੋਰਟ ਆ ਜੀ। ਫਿਰ ਸਾਡੇ ਤੋਂ ਜੋ ਹੋਇਆ ਉਹ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਪਹਿਲ ਪ੍ਰਸ਼ਾਸਨ ਦੀ ਆ, ਮਾਣਯੋਗ ਐਸਐਚਓ ਸਾਹਿਬ ਮੌਜੂਦ ਨੇ ਇੱਥੇ, ਇਹਨਾਂ ਨਾਲ ਵੀ ਗੁਰਮਤਾ ਹੋ ਗਿਆ ਤੇ ਉਹ ਕਹਿੰਦੇ ਵੀ ਅਸੀਂ ਜੋ ਕਾਰਵਾਈ ਹੋਈ ਆ ਕਰਾਂਗੇ, ਜੇ ਸਾਬਤ ਹੁੰਦਾ ਤਾਂ।
ਤਾਂ ਬਾਈ, ਜਿਸ ਤਰੀਕੇ ਦੇ ਨਾਲ ਦੱਸਿਆ ਗਿਆ, ਤੁਸੀਂ ਪਰਿਵਾਰ ਦੇ ਵਿੱਚੋਂ ਆ ਜਾਓ ਅੱਗੋਂ ਜੀ।
ਹਾਂਜੀ ਸਰ।
ਵੀ ਤੁਸੀਂ ਕਹਿ ਰਹੇ ਹੋ ਵੀ ਇਧਰਲੇ ਪਾਸੇ ਆਉਂਦੀ ਸੀ ਜ਼ਮੀਨ ਜਿਹੜੀ ਦੂਜੇ ਪਾਸੇ ਆਉਂਦੀ ਸੀ, ਪਰ ਉਹਨੇ ਦੂਜੇ ਪਾਸੇ ਜ਼ਿਆਦੇ ਜਾ ਕੇ ਆਪਣੇ ਵਾਹਨ ਦੇ ਵਿੱਚ ਲਾਇਆ ਠੱਡਾ।
ਸਰ, ਇੱਕ ਨਾ ਇੱਥੇ ਇੱਕ ਮੁੱਦਾ ਹੀ ਨਹੀਂ ਕਿਸੇ ਨੇ ਛੂਹਿਆ। ਇੱਥੇ ਜਿੰਨੇ ਅਸੀਂ ਖੜੇ ਹਾਂ, ਇਦੋਂ ਪਹਿਲਾਂ ਇੰਟਰਵਿਊ ਹੋਈਆਂ, ਦੋ ਪੁਰਾਣੀਆਂ ਪੁਲੀਆਂ ਸਰ ਇੱਥੇ ਇਹਦੇ ਮਤਲਬ ਘਰ ਦੇ ਕੋਲੇ ਦੋ ਪੁਲੀਆਂ। ਕਿੰਨਾ ਚਿਰ ਹੋ ਗਿਆ ਸਰ ਉਹਨਾਂ ਨੂੰ?
ਮਤਲਬ 40 40 50 ਸਾਲ ਦੀਆਂ ਪੁਲੀਆਂ ਬਣੀਆਂ, ਉਹ ਪੁਲੀਆਂ ਕਢਾਈਆਂ ਜਾਣ। ਉਹ ਪੁਲੀਆਂ ਕਢਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕਦਾ ਸਰ। ਅਗਰ ਉਹ ਪੁਲੀਆਂ ਨਿਕਲ ਗਈਆਂ ਨਾ, ਇਹਦਾ ਘਰ ਵੀ ਸਰਕਾਰੀ ਥਾਂ ਦੇ ਵਿੱਚ ਬਣਿਆ ਹੋਇਆ ਹੈ ਸਰ।
ਇਹ ਰਾਹ ਕਿੰਨੇ ਟਾਈਮ ਤੋਂ ਆ ਜਿਹੜਾ ਹੁਣ ਸਰਪੰਚ ਕਹਿੰਦਾ ਵੀ ਇਹ ਗਲਤ ਹੈ?
ਇਹ ਜੁਗੜੇ ਜੁਗੜੇ ਪਹਿਲਾਂ ਦਾ ਰਾਹ ਹੈ ਸਰ। ਸਾਨੂੰ ਜੁਗੜੇ ਹੋ ਗਏ ਇੱਥੇ ਆਉਂਦਿਆਂ ਨੂੰ। ਸਾਡੀ ਭੈਣ ਦੀ ਉਮਰ ਲਗਭਗ 70 ਸਾਲ ਹੋ ਗਈ ਸਰ। ਅਸੀਂ ਆਉਣੇ ਆ ਸਰ, ਤੇ ਇਹ 1996 ਲਿਖਿਆ ਘਰ ਬਣਿਆ ਹੈ, ਤੇ ਉਦੋਂ 8-7 ਸਾਲ ਪਹਿਲਾਂ ਦਾ ਬਣਿਆ ਘਰ, ਤੇ 5-7 ਸਰਪੰਚ ਬਣ ਗਏ, ਕਿਸੇ ਨੇ ਇਸ ਗੱਲ ਨੂੰ ਗਲਤ ਨਹੀਂ ਕਿਹਾ। ਇਹ ਮਰਜ਼ੀ ਨਾਲ ਤਾਂ ਇੱਧਰ ਲੈ ਗਿਆ ਤੇ ਮਰਜ਼ੀ ਨਾਲ ਹੁਣ ਇੱਧਰ ਵਧਾਈ ਜਾਂਦਾ ਸਰ।
ਤੇ ਹੁਣ ਮਾਤਾ ਠੀਕ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ?
ਮਾਤਾ ਆ ਰਹੇ ਆ ਸਰ, ਮਾਂ ਛੁੱਟੀ ਮਿਲ ਗਈ ਆ, 20 ਮਿੰਟਾਂ ਨੂੰ, ਅੱਧੇ ਘੰਟੇ ਨੂੰ ਮਾਤਾ ਆ ਜਾਣਗੇ, ਆਉਣ ਵਾਲੇ ਐ ਸਰ। ਫੌਜੀ ਹਸਪਤਾਲ 'ਚ ਦਾਖਲ ਸੀਗੇ। ਤੇ ਅਸੀਂ ਇਹਦੇ ਤੇ ਇੱਕ ਹੋਰ ਵੱਡੀ, ਅਗਰ ਅਸੀਂ ਚਾਹੁੰਦੇ, ਅਸੀਂ ਅਣਜਾਣ ਨਹੀਂ ਗੇ, ਅਸੀਂ ਇਹਦੇ ਤੇ FIR ਨਹੀਂ ਕਟਾਈ। ਕਾਰਨ ਅਸੀਂ ਐਂ ਸੀ ਵੀ ਮਾਤਾ ਦਾ ਇਲਾਜ ਕਰਾਈਏ। ਸਾਡਾ ਗਵਾਂਢ ਮੱਥੇ, ਅਸੀਂ ਨਹੀਂ ਵਾਧਾ ਨਹੀਂ ਕੀਤਾਗਾ, ਨਹੀਂ ਅਸੀਂ ਸਭ ਕੁਝ ਕਰਦੇ ਸੀ। ਉਹ ਮਾਤਾ ਹੁਣ ਆ ਰਹੀ ਹੈ, ਮਿਲਟਰੀ ਹਸਪਤਾਲ 'ਚ ਦਾਖਲ ਸੀ, ਤੇ ਅੱਧੇ ਘੰਟੇ 20 ਮਿੰਟਾਂ 'ਚ ਆ ਜਾਣਗੇ ਮਾਤਾ ਜੀ।
ਤੁਹਾਡੀ ਮਿਹਨਤੀ ਮੁਤਾਬਕ ਕੀ ਲੱਗਦਾ ਜਿਹੜਾ ਤੁਹਾਨੂੰ ਲੱਗਦਾ ਹੈ?
ਬਿਲਕੁਲ ਸਰ ਨਜਾਇਜ਼ ਆ, ਪੱਕੀ ਗਲੀ ਬਣੀ ਹੈ।
ਪਰਿਵਾਰ ਵੱਲੋਂ ਤਾਂ ਆਹ ਇਹਨਾਂ ਦਾ ਜੀ, ਪਰਿਵਾਰ ਵੱਲੋਂ ਜਿਹੜੀ ਉਹ ਵੱਟ ਆ ਇਹਨਾਂ ਦੀ, ਉਹ 45 ਕਰਮਾਂ ਤੇ ਆ ਜੀ। ਉਹ ਪਰਿਵਾਰ ਇਹ ਕਹਿੰਦਾ ਵੀ ਸਾਡੀ ਸਹਿਮਤੀ ਤਾਂ ਜੇ ਉਹ ਉੱਥੋਂ ਲੈ ਕੇ 45 ਕਰਮਾਂ ਇੱਧਰ ਮਾਰ ਲੈਣ, ਅੱਗੋਂ ਜਾ ਕੇ ਸੜਕ ਦੇ ਉੱਤੇ 45 ਕਰਮਾਂ ਉਹ ਮਾਰ ਲੈਣ, ਜਿੱਥੇ ਵੱਟ ਆਉਂਦੀ ਆ ਸਾਡੀ ਸਹਿਮਤੀ
ਪਾ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ ਸਰ, ਸਾਨੂੰ ਕੀ ਇਤਰਾਜ਼ ਹੈ?
ਨਹੀਂ, ਸਾਡਾ ਕੋਈ ਉਹਦੇ ਵਿੱਚ ਹੈ ਨਹੀਂ।
ਮਤਲਬ ਇਹ ਸਾਰਾ ਕੁਝ ਧੱਕਾ ਕਰਦਾ ਸਰ। ਇਹਦਾ ਪਿਛੋਕੜ ਮੈਂ ਫੇਰ ਦੁਬਾਰਾ, ਇਹਦਾ ਪਿਛੋਕੜ ਦੇਖੋ, ਗਲਤ ਕਰਦਾ ਹੈ। ਨਹੀਂ ਤਾਂ ਅਗਲਾ ਸਿਆਣਾ ਬੰਦਾ ਹੀ ਸਰਪੰਚ ਬਣ ਕੇ ਮਾੜੇ ਕੰਮ ਤੋਂ ਦੂਰ ਦੀ ਟੱਪਦਾ ਹੈ। ਮੈਂ 5 ਸਾਲ ਸਰਪੰਚੀ ਨਹੀਂ, ਮੈਂ 10 ਸਾਲ ਸਰਪੰਚੀ ਕੀਤੀ ਹੈ, ਪਰ ਅਸੀਂ ਕਿਸੇ ਤੇ ਨਜਾਇਜ਼ ਵਾਧਾ ਨਹੀਂ ਕੀਤਾ ਗਾ।
2010 ਦੇ ਵਿੱਚ ਵੀ ਇਹਨੇ ਆਹ ਜਗ੍ਹਾ ਰੋਕੀ ਆ ਸਾਡੀ। ਆਹ ਕੈਮਰਾ ਮਾਰੋ ਇੱਧਰ, ਆਹ 6 ਕਰਮਾਂ ਜਗ੍ਹਾ ਇੱਧਰੋਂ ਵੀ ਰੋਕੀ ਬੈਠਾ ਇਹ, ਘੱਟੋ ਘੱਟ 1.5 ਕਨਾਲ ਥਾਂ, 45 ਕਰਮਾਂ ਲੰਮੀ।
ਕੋਈ ਬਈ ਰੰਜਿਸ਼ ਹੈ ਨਿੱਜੀ ਕਿ ਕੀ ਕਾਰਨ ਕੀ ਹੈ ਜਿਹੜਾ?
ਕੋਈ ਨਹੀਂ, ਬਸ ਇੱਕ ਸਿਰਫ ਇਹ ਆ ਵੀ ਇਹ ਕਿਹੜਾ ਬੋਲਦੇ ਆ।
ਈਗੋ ਹੈ ਸਰ, ਹੰਕਾਰ ਮਤਲਬ ਬੋਲਦਾ ਸਰ।
ਇਹ ਬੋਲਦੇ ਨੇ।
ਅਸੀਂ ਸਰ, ਮੈਂ ਤੁਹਾਨੂੰ ਦੱਸਦਾ, ਮੈਂ 60 61 ਸਾਲ ਦੀ ਮੇਰੀ ਉਮਰ ਹੈ, ਮੈਂ 61 ਸਾਲ 'ਚ ਕਿਸੇ ਨਾਲ ਅਸੀਂ ਤਾਂ ਲੜੇ ਹੀ ਨਹੀਂ। ਜੇ ਕੋਈ ਘਰੇ ਹੀ ਕੋਈ ਮਾਰਨ ਆ ਗਿਆ, ਉਹਨੂੰ ਭਲਾ ਅਸੀਂ ਥੌਲਾ ਪਾਇਆ ਹੋਵੇ, ਪਰ ਅਸੀਂ ਊਂ ਨਹੀਂ ਲੜੇ ਕਦੇ। ਨਾ ਨਾ, ਸੱਚ ਕਹਿਣਾ ਸਰ, ਉਹ ਵੀ ਸਾਡੇ ਮਤਲਬ ਪਾਇਆ ਸੀ ਕਿਸੇ ਨੂੰ, ਉਹ ਘਰੇ ਆਇਆ, ਮਤਲਬ ਘਰੇ ਆਊਗਾ ਤੇ ਫਿਰ ਥੌਲਾ ਪਾਉਣਾ ਪੈਂਦਾ ਜੀ, ਹੋਰ ਕੋਈ ਨਹੀਂ। ਸਾਡੀ ਅਸੀਂ ਨਹੀਂ ਕਿਸੇ ਨਾਲ ਲੜਾਈਆਂ ਕਰਕੇ, ਗਰੀਬ ਬੰਦੇ ਆ, ਦਿਹਾੜੀ ਕਰਕੇ ਖਾਂਦੇ ਆ, ਉਹੀ ਕਮਾਉਣੇ ਉਹੀ ਖਾਂਦੇ ਆ, ਪਰ ਇਹ ਨਜਾਇਜ਼ ਕਰ ਰਹੇ ਆ ਸਰ।
ਹੁਣ ਕੀ ਪੁਲਿਸ ਪ੍ਰਸ਼ਾਸਨ ਜਿਹੜਾ ਆਇਆ, ਕੀ ਭਰੋਸਾ ਦੇ ਕੇ ਗਿਆ ਅੱਜ ਫਿਰ?
ਪੁਲਿਸ ਪ੍ਰਸ਼ਾਸਨ ਤਾਂ ਜੀ ਹੁਣ ਕਹਿੰਦਾ ਹੈ ਵੀ ਤੁਸੀਂ ਦਰਖਾਸਤ ਦੇ ਦਿਓ, ਦੁਬਾਰਾ ਮਿੰਤੀ ਕਰਾ ਲਓ ਐਦਾਂ। ਹਾਂ, ਆਪਦੀ ਅਸੀਂ, ਹਾਂ। ਉਹ ਅਸੀਂ ਗਰੀਬ ਬੰਦੇ ਪੈਸੇ ਕਿੱਥੋਂ ਲਾਵਾਂਗੇ? ਅਸੀਂ ਕਹਿੰਦੇ ਆ ਵੀ ਸਰਕਾਰੀ ਮਿੰਤੀ ਦੁਬਾਰਾ ਹੋਵੇ, ਇਹਨਾਂ ਦਾ ਪੈਨਲ ਬਣੇ, ਤਿੰਨ ਕਾਨੂੰਗੋ ਦਾ ਪੈਨਲ ਬਣੇ ਤੇ ਮਿੰਤੀ ਦੁਬਾਰਾ ਹੋਵੇ, ਔਰ ਪੂਰੇ ਪਿੰਡ ਦੇ ਔਰ ਚੰਗੇ ਬੰਦੇ ਪੰਚਾਇਤੀ ਮਤਲਬ ਵਿੱਚ ਪਾ ਕੇ ਸਾਰੇ ਬੰਦਿਆਂ ਦੀ ਸਹਿਮਤੀ ਨਾਲ ਹੋਵੇ।
ਨੰਬਰਦਾਰ
ਅਸੀਂ ਕੱਸੀ ਤੋਂ ਕਹਿੰਦੇ ਵੀ ਕੱਸੀ ਤੋਂ ਸ਼ੁਰੂ ਹੋਵੇ ਸਰ।
ਇਹ ਕਹਿਣ ਦਾ ਮਤਲਬ ਜਿਹੜਾ ਇਹ ਹੁਣ ਕਰਦੇ ਆ, ਉਹ ਕੱਸੀ ਦਾ ਥਾਂ ਵਿੱਚ ਨਹੀਂ ਲੈ ਰਹੇ?
ਨਹੀਂ ਲੈ ਰਹੇ ਸਰ, ਇਹਨੇ ਅੱਗੇ ਵਧਾਤਾ ਨਾ, ਆਪਦਾ ਛੱਡ ਕੇ 10 ਫੁੱਟ ਗਾਂਹ ਵਧਾਤਾ। ਇਸੇ ਕਰਕੇ ਸਾਡੇ ਆ ਖੇਤ 'ਚ ਵੜ ਗਈ। ਆ ਸਾਡੇ ਕੋਲ ਥੋੜੀ ਜਿਹੀ ਪੈਲੀ ਹੈ, ਇਹਦੇ ਜਵਾਰ 'ਚ 10 ਫੁੱਟ ਗਾਂਹ ਵੜਿਆ ਬੈਠਾ ਆਹ ਕੁਛ
ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਬੜਾ ਵਧੀਆ ਕੰਮ ਕਰ ਰਹੇ ਆ, ਅਸੀਂ ਤਾਂ ਬਦਲਾਅ ਲੈ ਕੇ ਆਏ ਆ, ਲੋਕਾਂ ਦਾ ਬੜਾ ਸਾਡੇ ਤੇ ਵਿਸ਼ਵਾਸ ਹੈ।
ਅਸੀਂ ਸਰ ਇਹਨਾਂ ਨੂੰ ਚੰਗੀ ਤਰ੍ਹਾਂ, ਇਹਨਾਂ ਦਾ ਇੱਕ ਵੀ ਕੰਮ ਚੰਗਾ ਨਹੀਂ ਸਰ। ਇਹਨਾਂ ਦਾ ਕੰਮ ਚੰਗਾ ਹੈਗਾ, ਸਾਡੇ ਲੋਕ ਆ ਭੋਲੇ ਤੇ ਵੀਡੀਓ ਸੋਸ਼ਲ ਮੀਡੀਆ ਤੇ ਗੱਪ ਮਾਰਦੇ ਆ, ਝੂਠ ਬੋਲਦੇ ਆ 24 ਘੰਟੇ। ਧਰਮ ਨਾਲ ਹੈਰਾਨੀ ਹੁੰਦੀ ਐ, ਇੰਨੇ ਝੂਠ ਬੋਲਦੇ ਆ। ਮਤਲਬ ਪਤਾ ਹੁੰਦਾ, ਮੈਂ ਨਿੱਜੀ ਤੌਰ ਤੇ ਕਾਫੀ ਉਮਰ ਹੋ ਗਈ, ਮੈਂ ਫੀਲਡ 'ਚ ਤੁਰਿਆ ਰਹਿਣਾ ਤੇ ਇਹ ਹਰ ਗੱਲ ਝੂਠ ਬੋਲਦੇ ਆ। ਕੋਈ ਕੰਮ ਨਹੀਂ ਆਮ ਆਦਮੀ ਪਾਰਟੀ ਵਾਲੇ ਕਰਦੇ ਜੀ, ਲੋਕਾਂ ਨੂੰ ਗੁੰਮਰਾਹ ਕਰਨ ਦਾ। ਕਦੇ ਕਹਿੰਦੇ ਅਸੀਂ ਆ ਨਸ਼ਾ ਬੰਦ ਕਰਤਾ, ਕਦੇ ਕਿ ਲੋਕਾਂ ਨੂੰ ਲੜਾਈਆਂ ਕਰਾਉਂਦੇ ਆ। ਪਿੰਡ 'ਚ ਰੋਜ਼, ਸਾਡੇ ਪੰਜਾਬ 'ਚ ਰੋਜ਼ ਤਾਂ ਕਤਲ ਹੋ ਰਹੇ ਆ, ਤੁਰੇ ਜਾਂਦੇ ਨੂੰ ਮਾਰ ਦਿੰਦੇ ਆ।
ਇਹਨਾਂ ਵੀ ਕੋਈ ਪੰਚਾਇਤੀ ਜ਼ਮੀਨ ਨੱਪੀ ਨੁੱਪੀ ਹੈ ਕੋਈ? ਇਹਨਾਂ ਕੋਲੇ ਵੀ ਜਗ੍ਹਾ ਹੈ?
ਇਹਨਾਂ ਕੋਲੇ ਆ ਪਿੰਡ ਦੀ ਉਹ ਦੱਬੀ ਆਈ ਹੈ, ਘਰ ਹੀ ਇਹਦਾ ਗਲਤ ਬਣਿਆ ਜੀ। ਇਹਦਾ ਸਰਕਾਰੀ ਜਗ੍ਹਾ ਦੇ ਵਿੱਚ ਘਰ ਬਣਿਆ, ਕੱਸੀ ਦੇ ਵਿੱਚ ਬਣਿਆ ਸਰ। ਹਾਂ, ਉਥੇ ਡੱਗੀ ਹੈ, ਕਾਫੀ ਕੁਝ ਹੈ ਸਾਰਾ, ਪੁਰਾਣੇ ਬਜ਼ੁਰਗਾਂ ਨੂੰ ਸਾਰਾ ਕੁਝ ਪਤਾ ਹੈ।
ਹਾਂ ਬਈ, ਤੁਸੀਂ ਕੀ ਕਹਿਣਾ ਚਾਹੁੰਦੇ ਸੀ ਅੱਗੇ?
ਬਾਈ ਜੀ, ਮੇਰਾ ਉੱਥੇ ਨਾਲ ਮੇਰਾ ਘਰ ਆ, ਉੱਥੇ ਨਾਲ ਲੱਗਦੀ ਜ਼ਮੀਨ ਆ, ਗਾਂਹ ਠੇਕੇ ਤੇ ਲੈ ਕੇ ਨਾ 20 ਫੁੱਟ ਜਾਣ ਬੁੱਝ ਕੇ ਪਾਣੀ ਲਾਉਂਦਾ ਇਹ ਬੰਦਾ। ਜੇ ਮੈਂਬਰ ਸਰਪੰਚ ਗਏ, ਮੈਂਬਰ ਭੇਜੇ, ਮੈਂਬਰ ਕਹਿੰਦੇ ਅਸੀਂ ਟਾਈਮ ਹੀ ਲਾਵਾਂਗੇ। ਇਹ ਧੱਕਾ ਬਹੁਤ ਕਰਦੇ, ਮਿੱਟੀ ਜਮਾਂ ਨਹੀਂ ਲਾਉਂਦੇ, ਜਮਾਂ ਖੁਰਚ ਕੇ ਮਿੱਟੀ ਫੇਰ ਪਾਣੀ ਲਾ ਕੇ ਝੋਨਾ ਲਾਇਆ ਫੇਰ ਜੀ।
ਬਾਈ, ਜਿਸ ਤਰੀਕੇ ਨਾਲ ਸਾਰਾ ਤੁਸੀਂ ਮਸਲਾ ਦੇਖਿਆ, ਕੀ ਨਤੀਜਾ ਨਿਕਲਦਾ ਅੱਗੇ ਸਾਹਮਣੇ ਜਾ ਕੇ?
ਦੇਖੋ ਜੀ, ਅਸੀਂ ਤਾਂ ਇਸ ਮੁੱਦੇ ਦੇ ਉੱਤੇ ਆਏ ਹਾਂ ਸਾਬਕਾ ਸੈਨਿਕ ਕਿ ਸਾਡਾ ਵੀਰ ਗੁਰਪ੍ਰੀਤ ਸਿੰਘ ਜੀ ਫੌਜੀ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰੀ ਜਾਂਦਾ ਹੈ। ਉਸ ਦੀ ਮਾਤਾ ਨੂੰ ਧੱਕੇ ਮਾਰੇ ਗਏ ਹੈ ਔਰ ਉਹਦੇ ਨਾਲ ਇੱਕ 8 ਸਾਲ ਦਾ ਬੱਚਾ ਸੀ ਜਿਹੜਾ ਕਹਿ ਰਿਹਾ ਮੇਰੇ ਸਾਹਮਣੇ ਧੱਕੇ ਮਾਰੇ ਹੈ ਔਰ ਉਹਦੀਆਂ ਤਿੰਨ ਪਸਲੀਆਂ ਟੁੱਟੀਆਂ ਵੀਆਂ। ਅਸੀਂ ਤਾਂ ਸਿੱਧਾ ਸਪਸ਼ਟ ਇਹ ਕਹਿੰਦੇ ਹਾਂ ਕਿ ਜੇ ਸਰਪੰਚ ਸਾਡੀ ਮਾਤਾ ਕੋਲੋਂ ਗਲਤੀ ਮੰਨਦਾ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਭਾਈ ਨੂੰ ਵਾਣ ਤਾਂ ਇੱਕੋ ਜਿਹੇ ਹੁੰਦੇ ਆ, ਫਿਰ ਜਿਵੇਂ ਉਹ ਚੱਲੂਗਾ ਉਵੇਂ ਅਸੀਂ ਚੱਲਾਂਗੇ ਸਾਬਕਾ ਫੌਜੀ ਪਿੱਛੇ ਉਹਦੇ। ਬਾਕੀ ਹੁਣ ਤਾਂ ਸਾਨੂੰ ਹੌਸਲਾ ਹੋ ਗਿਆ, ਗੁਰੂ ਦੀ ਲਾਡਲੀ ਫੌਜ ਸਾਡੇ ਨਾਲ ਆ ਗਈ ਹੈ, ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਾਂਗੇ। ਜਿੱਥੋਂ ਤੱਕ ਲੜਨੀ ਪਈ ਲੜਾਂਗੇ, ਜਿਸ ਤਰੀਕੇ ਦੀ ਲੜਨੀ ਪਈ ਲੜਾਈ ਉਸੇ ਤਰੀਕੇ ਦੀ ਲੜਾਈ ਲੜਾਂਗੇ, ਭਾਵੇਂ ਦੀ ਪ੍ਰਸ਼ਾਸਨ, ਭਾਵੇਂ ਦੀ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਕਿਉਂ ਨਾ ਇੱਥੇ ਆ ਜੇ, ਲੜਾਈ ਇਸ ਪਰਿਵਾਰ ਦੇ ਨਾਲ ਖੜ ਕੇ ਲੜਾਂਗੇ।
ਇੱਕ ਪਾਸੇ ਜਿਵੇਂ ਦੇਸ਼ ਦੇ ਵਿੱਚ ਸੇਵਾ ਕਰਿਆ ਫੌਜੀ ਹੈ ਬਈ, ਫੌਜੀਆਂ ਨਾਲ ਹੀ ਇਸ ਤਰੀਕੇ ਦੇ ਬੜੇ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ।
ਮੈਂ ਤਾਂ ਕਹਿੰਦਾ ਜਦੋਂ ਦੀ ਇਹ ਸਰਕਾਰ ਬਣੀ, ਇਹਨੇ ਮਹੂਰਤ ਹੀ ਸਾਡੇ ਤੇ ਕੀਤਾ, ਫੌਜੀਆਂ ਤੇ ਹੀ ਮਹੂਰਤ ਕੀਤਾ, ਦੂਜਾ ਕੰਮ ਇਹਨੇ ਕੋਈ ਕੀਤਾ ਨਹੀਂ। ਕੋਈ ਵਿਖਾਓ ਕੋਈ ਵਿਕਾਸ ਵਾਲਾ ਕੰਮ, ਕਿਸੇ ਵੀ ਪਿੰਡ 'ਚ ਚਲੇ ਜਾਓ, ਕਿਸੇ 'ਚ ਵਿੱਚ ਵੀ ਕੋਈ ਵਿਕਾਸ ਵਿਖਾ ਦਿਓ, ਕੋਈ ਨਵਾਂ ਕੰਮ ਇਹਨੇ ਕੀਤਾ ਹੋਵੇ ਵਿਖਾ ਦਿਓ। ਪੁਰਾਣੀਆਂ ਕੰਧਾਂ ਦੇ ਉੱਤੇ ਬੁਰਸ਼ ਮਾਰ ਮਾਰ ਕੇ ਤੇ ਉਹਨੂੰ ਉਦਘਾਟਨ ਕਰੀ ਜਾਂਦੇ ਆ, ਆਹ ਲੈਟਰੀਨਾਂ ਦਾ ਉਦਘਾਟਨ। ਦੱਸੋ ਵੀ ਇੱਕ ਐਮਐਲਏ ਕਦੀ ਵੇਖਿਆ ਸੀ ਆਪਾਂ ਲੈਟਰੀਨ ਦਾ ਉਦਘਾਟਨ ਕਰਦਾ, ਕਿਸੇ ਬਾਥਰੂਮ ਦਾ ਉਦਘਾਟਨ ਕਰਦਾ?
ਇਹ ਸਰਪੰਚ ਇਕੱਲਾ ਤਾਂ ਨਹੀਂ ਕਰ ਰਿਹਾ, ਕੋਈ ਪਿੱਛੇ ਤਾਂ ਹੋਣਾ ਹੀ ਹੈ ਬਈ, ਸ਼ਾਇਦ ਤਾਂ ਹੈ ਕਿਸੇ ਦੀ।
ਸ਼ਾਇਦ ਹੈਗੀ ਆ, ਸ਼ਾਇਦ ਤਾਂ ਸ਼ਰੇਆਮ ਹੈ, ਕਿਉਂਕਿ ਇਹਨਾਂ ਦਾ ਤਾਂ ਕੰਮ ਹੀ ਇਹ ਆ ਵੀ ਲੁੱਟਣਾ ਤੇ ਕੁੱਟਣਾ, ਦੋਨੋਂ ਕੰਮ ਕਰੀ ਜਾਂਦੇ ਨੇ, ਲੁੱਟੀ ਵੀ ਜਾਂਦੇ, ਕੁੱਟੀ ਵੀ ਜਾਂਦੇ ਆ।
ਠੀਕ ਹੈ, ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਬੰਬੀਹਾ ਪਿੰਡ ਦੀਆਂ ਨੇ, ਜਿਹੜਾ ਮਸਲਾ ਇੱਥੇ ਗੰਭੀਰ ਬਣਿਆ ਹੋਇਆ, ਜਿਸ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਤਾਂ ਸਾਬਕਾ ਸੈਨਿਕ ਆ ਜਿਹੜੇ ਉਹ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਤਾਂ ਫੇਰ ਜੁੜਾਂਗੇ ਤੁਹਾਡੇ ਨਾਲ, ਧੰਨਵਾਦ।